ਅੱਜ ਦਾ ਪਿੰਡ ਢੋਲਨਾ ਠਾਰ ਸਿੱਖ ਬਰਾਦਰੀ ਦੇ ਹਿਸਾਬ ਨਾਲ ਲਾਇਆ ਜਾਂਦੇ ਕੰਬੋਆਂ ਦੀ ਇੱਕ ਬਰਾਦਰੀ ਸੀ ਮੁਸਲਮਾਨੇ ਦੇ ਵਿੱਚ ਰਹਿੰਦੇ ਸਨ ਖੱਤਰੀਆਂ ਦੇ ਘਰ ਸਨ ਹਿੰਦੂਆਂ ਦੇ ਘਰ ਸਨ ਇਹਦੇ ਵਿੱਚ ਗੁਰਦੁਆਰਾ ਵੀ ਏ ਜੇਕਰ ਇਹਦਾ ਸੈਂਟਰ ਦਾ ਹਿਸਾਬ ਲਾਜੀਏ ਤੇ ਕਸੂਰ ਤੇ ਫਿਰੋਜ਼ਪੁਰ ਵਾਲਾ ਜਿਹੜਾ ਨਾ ਉਹਦੇ ਦਰਮਿਆਨ ਵਾਕਿਆ ਔਰ ਦਰਿਆਏ ਜਿਹੜਾ ਸਤਲਜੋਂ ਦੇ ਤੋਂ 3-4 ਕਿਲੋਮੀਟਰ ਦੂਰ ਏ ਤੇ ਆਜੋ ਫਿਰ ਤੁਹਾਨੂੰ ਵਖਾਣੇ ਆ ਢੋਲਨਾ ਠਾਰ ਉਹਦੇ ਪੁਰਾਣੇ ਘਰ ਕੋਈ ਬਜ਼ੁਰਗ ਲੱਭ ਕੇ ਉਹਦੇ ਨਾਲ ਗੱਲਬਾਤ ਸਾਂਝੀ ਕਰਾਂਦੇ ਤੇ ਇਸ ਵੀਡੀਓ ਨੂੰ ਜਿਹੜਾ ਨਾ ਲਾਈਕ ਔਰ ਸ਼ੇਅਰ ਕਰ ਲਿਆ ਜੇ ਤਾਂ ਕਿ ਦੂਸਰੇ ਵੀਰ ਜਿਹੜੇ ਇਸ ਪਿੰਡ ਦੇ ਨੇ ਜਾਂ ਕੋਈ ਹੋਰ ਵੀਰ ਚਾਹੁੰਦਾ ਕਿ ਸਾਡੀ ਜਿਹੜੀ ਨਾ ਵੀਡੀਓ ਅਸੀਂ ਉਹਦੇ ਪਿੰਡ ਦੀ ਬਣਾਈ ਹੈ ਤੇ ਜ਼ਰੂਰ ਰਾਬਤਾ ਕਰੇ ਜੇ ਆਜੋ ਫਿਰ ਚਾਹਨੇ ਆ ਟੋਲੰਡਾ ਸਲਾਮ ਵਾਲੇਕਮ ਮੇਰੇ ਦੋਸਤੋ ਸੱਜਣੋ ਮਿੱਤਰੋ ਅੱਜ ਦਾ ਜਿਹੜਾ ਵਲੌਗ ਹੈ ਉਹ ਹੈਗਾ ਟੋਲਨ 88 ਪਿੰਡ ਵੀਡੀਓ ਨੂੰ ਸਕਿਪ ਨਹੀਂ ਕਰਨਾ ਅੱਜ ਦੀ ਜਿਹੜੀ ਮਾਲੂਮਾਤ ਹੈ ਵੀਰਾਂ ਤੱਕ ਜਿਹੜੀ ਲੈ ਕੇ ਆਏ ਆ ਤੁਹਾਨੂੰ ਪਤਾ ਕਿ ਇਤਿਹਾਸਕ ਪਿੰਡ ਜਿਹੜਾ ਹੁੰਦਾ ਤਾਰੀਖ ਦਾ ਇੱਕ ਐਸਾ ਵਰਦਾਨ ਹੁੰਦਾ ਤਾਰੀਖ ਤੋਂ ਦੀ ਬੜੀ ਮਿਹਰਬਾਨੀ ਹੁੰਦੀ ਹੈ ਤੇ ਫਿਰ ਉਹ ਪਿੰਡ ਜਾਂ ਸ਼ਖਸੀਅਤ ਜਾਂ ਨਾਮ ਤੁਹਾਡੇ ਤੱਕ ਲੈ ਕੇ ਆਈ ਦਾ ਇਸ ਪਿੰਡ ਦੇ ਹਵਾਲੇ ਦੇ ਨਾਲ ਅਗਰ ਗੱਲ ਕੀਤੀ ਜੇ ਸਭ ਤੋਂ ਪਹਿਲੇ ਤੇ ਇਹ ਹੈ ਕਿ ਤੇ ਤੇ ਕਸੂਰ ਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਦਰਮਿਆਨ ਕਸੂਰ ਦੇ ਅਗਰ ਹਿਸਾਬ ਲੈ ਜੇ ਪੁਰਾਣੇ ਦੌਰ ਦੇ ਹਿਸਾਬ ਨਾਲ ਤੇ 12 ਕੋ ਕੋ ਜਿਹੜਾ ਨਾ ਇਥੋਂ ਕਸੂਰ ਤੇ ਜੇ ਅਗਰ ਫਿਰੋਜ਼ਪੁਰ ਰੋਡ ਦੀ ਗੱਲ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕੀਤੀ ਜੇ ਤਕਰੀਬਨ 18 ਤੋਂ 19 ਉਹ ਜਿਹੜਾ ਨਾ ਇਥੋਂ ਦੂਰ ਹੈ ਇਹਦੇ ਹਵਾਲੇ ਦੇ ਨਾਲ ਅਗਰ ਤਾਰੀਖ ਦੇ ਪੰਨੇ ਫਰੋਲੀਏ ਤੇ ਇਹ ਸਟੂਡਨ ਦੇ ਸਨ 47 ਤੋਂ ਪਹਿਲੋ ਚਾਰ ਦਰਵਾਜ਼ੇ ਸਨ ਇਹਦੇ ਵਿੱਚ ਸਿੱਖ ਕਮਿਊਨਿਟੀ ਜਿਹੜੀ ਗੋ ਦੇ ਕੰਬੋ ਇਥੋਂ ਦੇ ਵਾਸੀ ਸਨ ਇਹਨਾਂ ਦੇ ਵਿੱਚ ਅਜੀਤ ਸਿੰਘ ਸ਼ੇਰ ਸਿੰਘ ਤੇ ਹੋਰ ਵੀ ਵੀਰਾਂ ਦੇ ਸਰਦਾਰਾਂ ਦੇ ਨਾਮ ਜੁੜੇ ਹੋਏ ਨੇ ਇਹਦੇ ਵਿੱਚ ਖਤਰਵੀ ਸਨ ਯਾਨੀ ਕਿ Hindu ਬਰਾਦਰੀ ਵੀ ਰਹਿੰਦੀ ਸੀ ਤੇ ਮੁਸਲਮਾਨ ਵੀ ਰਹਿੰਦੇ ਸਨ ਬੜੇ ਅਮਨ ਔਰ ਸਕੂਨ ਦੇ ਨਾਲ ਰਹਿੰਦੇ ਸਨ ਇਹਦੇ ਬਾਰੇ ਹੋਰ ਵੀ ਗੱਲਬਾਤ ਕਰਨ ਵਾਸਤੇ ਜਿਹੜਾ ਨਾ ਕਿ ਅਸੀਂ ਤੁਹਾਡੇ ਵਾਸਤੇ ਬਾਬਾ ਮੁਹੰਮਦਦੀਨ ਦੇ ਨਾਲ ਗੱਲਬਾਤ ਸਾਂਝੀ ਕਰਨੇ ਤੇ ਆਓ ਤੁਹਾਨੂੰ ਦੱਸਨੇ ਇਹਦੀ ਤਾਰੀਖ ਲੋਕ ਦਾਸਤਾਨ ਦੀ ਤਰ੍ਹਾਂ ਤੇ ਇਸ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰ ਲੈ ਤਾਂ ਕਿ ਆਣ ਆਲੀ ਬਿਹਤਰੀਨ ਵੀਡੀਓ ਤੁਹਾਡੇ گوشਗੁਵਾਰ ਅਸੀਂ ਕਰਾ ਸਕੀਏ ਤੇ ਬਾਬਾ ਜੀ ਕੀ ਹਾਲ ਚਾਲ ਤੁਹਾਡਾ ਅਲਹਮਦੁਲਿਲਾ ਕੀ ਆਪਣਾ ਨਾਮ ਇਸਵੇਂ ਗ੍ਰਾਮੀ ਹੈ ਤੇ ਆਪਣਾ ਕਿਹੜੀ ਬਰਾਦਰੀ ਨਾਲ تعلق ਹੈ ਡੋਗਰ ਡੋਗਰ ਤੁਸੀਂ ਔਰ ਪਿਛਲਾ ਜਿਹੜਾ ਪਿੰਡ ਸਨ 47 ਤੋਂ ਪਹਿਲੇ ਇਸ ਤੋਂ 8 ਸੇ ਪਿੰਡ ਦੇ ਨੇੜੇ ਨਾਲ ਇਹ ਪਿਛੋਂ ਉਹ ਹੋਰ ਪਿੰਡ ਸੀ ਨਹੀਂ ਪਾ ਪੁਰ ਫਰੋਜ਼ਪੁਰ ਜ਼ਿਲ੍ਹਾ ਸੀ ਤੁਹਾਡਾ ਤੇ ਪਿੰਡ ਦਾ ਨਾਮ ਕੀ ਸੀ ਕੜਮੇ ਵਾਲਾ ਕੜਮੇ ਵਾਲਾ ਕਰਮੂ ਵਾਲਾ ਕਰਮੂ ਵਾਲਾ ਤੇ ਤੁਸੀਂ ਜਦੋਂ ਤੁਹਾਡੀ ਜੰਪਲ 47 ਤੋਂ ਬਾਅਦ ਦੀ ਹੈ ਅੱਛਾ ਤੁਸੀਂ ਜਿਹੜਾ ਇਸ ਪਿੰਡ ਦੇ ਬਾਰੇ ਸੁਣਿਆ ਕਿ ਵੀ ਇਹ ਪਿੰਡ ਜਿਹੜਾ ਬੜਾ ਪੁਰਾਣਾ ਤੇ ਤਰੀਖੀ ਹੈ ਤੇ ਇਹਦੇ ਬਾਰੇ ਇਹ ਦੱਸੋ ਕਿ ਇਸ ਪਿੰਡ ਦੇ ਵਿੱਚ ਜਦੋਂ ਤੁਸੀਂ ਆਏ ਤੇ ਇਹਦੇ ਵਿੱਚ ਕਿੰਨੀਆਂ ਮਸਜਿਦਾਂ ਸਨ ਵੇਖੀਆਂ ਤੇ ਕਿੰਨੇ ਗੁਰਦੁਆਰੇ ਸਨ ਇਹਦੇ ਵਿੱਚ ਜੀ ਗੁਰਦੁਆਰਾ ਉਹ ਤਾਂ ਤਿੰਨ ਸੀ ਤਿੰਨ ਸਨ ਅਸਲ ਗੁਰਦੁਆਰਾ ਗੁਰਦੁਆਰਾ ਇੱਕੋ ਹੀ ਸੀ ਠੀਕ ਹੋ ਗਿਆ ਬਟਾ ਚਾਰ ਬਰਵਾਦੇ ਸੀ ਉਹ ਅੱਜ ਵੀ ਹੈ ਵਾ ਆ ਕੋਲ ਜਰਾ ਨੀਆ ਖੜੀਆਂ ਨੇ ਕੰਮ ਕਾਣ ਪਰ ਉਹਨਾਂ ਟੱਟੋ ਜਿੰਦੇ ਨੇ ਯਾਨੀ ਕਿ ਵਕਤ ਦੇ ਨਾਲ ਜਿਹੜਾ ਨਾ ਟੈਗ ਇਹ ਖੰਡਰ ਬਣ ਗਿਆ ਖੰਡਰ ਬਣ ਗਿਆ ਠੀਕ ਬਰਵਾਦਾ ਜਨਾਬ ਇੱਕ ਖੜਾ ਹੈ ਇੱਕ ਦੀ ਛੱਤ ਖੜੀ ਹੈ ਜੀ ਵਾਲੀ ਵਾਲੀ ਘੜੀ ਵਾਲਾ ਉਹ ਹੂੰ ਉਹ ਘੜੀ ਵਾਲਾ ਟੱਠਾ ਹੈ ਤੇ ਇੱਕ ਦਵਾ ਉਹ ਪਰਲੇਮੈਂਟ ਸੀ ਉਹ ਵੀ ਟੱਠਾ ਹੈ ਅੱਛਾ ਅੱਛਾ ਉਹ ਨੀਆਂ ਖੜੀਆਂ ਨੇ ਪਾਸੇ ਠੀਕ ਜੋ ਛੱਤਾਂ ਦਾ ਠੀਕ ਇਹ ਚਾਰ ਦਰਵਾਜ਼ੇ ਸਨ ਯਾਨੀ ਕਿ ਜਿਹੜਾ ਵੀ ਬੰਦਾ ਆਉਂਦਾ ਸੀ ਨਾ ਪਿੰਡ ਦੇ ਵਿੱਚ ਉਹ ਦਰਵਾਜ਼ੇ ਤਾਂ ਨਹੀਂ ਲੰਘਦਾ ਸੀ ਦਰਵਾਜ਼ੇ ਤਾਂ ਨਾਲ ਮੇਰੇ 11 ਦਾ 9 ਵਜੇ ਪਿੱਛੇ ਕਿਹੜੀ ਬੰਦਾ ਨਾ ਮਾਰਦਾ ਹੈ ਕਹਿੰਦਾ ਕੋਈ ਸਾਸੀ ਠੀਕ ਹੋ ਗਿਆ ਹਾਂ ਸਵੇਰ ਨੂੰ 9 ਵਜੇ ਕਈ ਮੱਗੀ ਆ ਜਾਂਦਾ ਹਾਂ ਹਾਂ 9 ਵਜੇ ਬਾਹਰ ਕੋਈ ਪ੍ਰਾਣ ਆ ਗਿਆ ਬਾਹਰ ਲਗਾ ਠੀਕ ਜਾਂ ਚੌਕੀਦਾਰ ਨੇ ਆਣ ਕੇ ਤੇ ਮਿਲਣਾ ਮਲਾਣਾ ਉਦਾਂ ਨਹੀਂ ਠੀਕ ਇਸ ਪਿੰਡ ਦਾ ਹਿਸਾਬ ਲਾਜੀਏ ਤੇ ਇਹ ਸਤਲਾਈ ਤੋਂ ਜਿਹੜਾ ਦਰਿਆ ਹੈ ਆਪਣਾ ਉੱਥੋਂ ਕਿੰਨੀ ਦੂਰ ਹੈ ਇੱਥੋਂ ਹਾਂਜੀ ਤੁਸੀਂ ਉਹਨਾਂ ਨੂੰ ਦੱਸਿਆ ਘਾਟੇ ਤੋਂ ਅਸਲ ਫੋੜਾ ਨਾ ਪੰਜ 3 ਮਹੀਨਾ ਦਰਿਆ ਪੰਜ ਵੀ ਵੀਰ ਠੀਕ ਇੱਥੋਂ ਕਰਕੇ ਕਸੂਰ ਪਾਣਾ 14 ਇੱਥੋਂ 18 ਕੋਲ 18 ਮੀਲ ਇਹ ਮੈਂ ਕੋ ਦੀ ਗੱਲ ਕੀਤੀ ਕਿਲੋਮੀਟਰ ਤਾਂ ਇੰਨਾ ਹੀ ਹੈ ਕਿਲੋਮੀਟਰ ਜਨਾਬ ਹਾਂਜੀ ਤੇ ਅੱਛਾ ਦੂਸਰਾ ਜਿਹੜਾ ਨਾ ਕਿ ਇਹ ਦੱਸੋ ਕਿ ਇਹ ਇੱਥੇ ਉਹ ਬੜੀ ਮਸ਼ਹੂਰ ਨਹਿਰ ਉਹ ਇੱਥੋਂ ਕਿੰਨੀ ਦੂਰ ਹੈ ਪਿੰਡ ਤੋਂ ਇੱਥੋਂ ਗੋਵੀ ਦੋ ਮੀਲ ਜਿਹੜਾ ਅਨੰਦ ਨਹਿਰ ਉਹ ਵਗਦੀ ਹੈ ਜਾਂ ਕਦੀ ਕਦੀ ਵਗਦੀ ਉਹ ਜੀ ਵਗਦੀ ਉਹ 12 ਮਹੀਨਾ ਪਾਣੀ ਦਾ 6 ਮਹੀਨਾ 6 ਮਹੀਨਾ ਵਗਦੀ 6 ਸੱਚ 9 ਮਹੀਨਾ ਨਹੀਂ ਹਾਂ ਜੀ ਠੀਕ ਹੋ ਚੜਦੇ ਮਣੇ ਬੱਕ ਕਹਿੰਦਾ ਅੱਛਾ ਇਸ ਪਿੰਡ ਦੇ ਬਾਰੇ ਜਿਹੜਾ ਨਾ ਕਿ ਅਸੀਂ ਜਿਹੜਾ ਪੜਿਆ ਵੀ ਇਹ ਸੁਣਿਆ ਵੀ ਇਹ ਜਿਵੇਂ ਜਿਵੇਂ ਬਜ਼ੁਰਗ ਦੱਸ ਕੇ ਗਏ ਕਿ ਇਹ ਪਿੰਡ ਵੀ ਬੜਾ ਨਾ ਇਤਿਹਾਸਕ ਹੈ ਸਰਦਾਰਾਂ ਦੇ ਤਾਂ ਪਿੰਡ ਐਸਾ ਨਾ ਮੈਂ ਕੋਸ਼ਿਸ਼ ਇਹ ਹੀ ਕਰਨਾ ਕਿ ਜੇ ਇਸ ਪਿੰਡ ਦੇ ਵਿੱਚ ਬੜੀ ਕੋਈ ਤਾਰੀਖ ਹੋਵੇ ਨਾ ਜੀ ਉਹ ਤੁਹਾਡੇ ਤੱਕ ਲੈ ਕੇ ਆਈਏ ਵੈਸੇ ਤਾਂ ਜਿੱਥੇ ਬੰਦਾ ਵਸਦਾ ਹੋਵੇ ਉਹ ਸਾਰਾ ਹੀ ਤਾਰੀਖੀ ਉਹਦੇ ਵਾਸਤੇ ਉੱਡਾ ਵਾ ਤੇ ਇਸ ਗੁਰਦੁਆਰੇ ਦੇ ਹਿਸਾਬ ਨਾਲ ਦੱਸੋ ਕਿ ਗੁਰਦੁਆਰਾ ਕਿੱਡਾ ਸੀ ਗੁਰਦੁਆਰਾ ਜਨਾਬ ਮੇਰੇ ਨਾਲ ਨਾ ਜੇ ਗੱਲ ਕੋ ਨਾਲ ਕਨਾਲ ਦੇ ਵਿੱਚ ਆਇਆ ਸੀ ਤੇ ਆਉਂਦੀਆਂ ਸੀ ਬੇਸ਼ਕ ਹੋੜਾ ਤੇ ਫੇਰ ਇਹ ਕਰੀਆਂ ਠੀਕ ਹੋ ਗਿਆ ਆ ਜਾਣੇ ਆ ਜੀ ਹੁਣ ਥੋੜੀ ਦੇਰ ਤੱਕ ਜਿਹੜਾ ਨਾ ਕਿ ਤੁਹਾਨੂੰ ਉਹ ਵੀਡੀਓ ਦੇ ਵਿੱਚ ਵੀ ਉਹ ਖਾਵਾਂ ਦੇ ਕਿ ਗੁਰਦੁਆਰੇ ਦਾ ਹੁਣ ਕੀ ਹਾਲ ਹੈ ਵੇਖੋ ਜਿੱਥੋਂ ਦੇ ਵਾਸੀ ਨਾ ਰਹਿਣ ਤੇ ਫਿਰ ਉਹ ਜਗਾ ਦਾ ਜਿਹੜਾ ਨਾ ਵਕਤ ਦੇ ਹਿਸਾਬ ਦੇ ਨਾਲ ਇਹੀ ਜਿਹੜਾ ਨਾ ਕਿ ਬਣ ਜਾਂਦਾ ਵਾ ਤੇ ਜਨਾਬ ਜਿਹੜੀਆਂ ਮਈ ਮੋਰ ਸਾਈਂ ਨਾ ਹੋਵੇ ਹਾਂ ਜੀ ਇੰਝ ਹੀ ਗੱਲ ਇਹੋ ਮਿਸਾਲ ਬਣੀ ਹੋਈ ਏ ਪੰਜਾਬੀ ਦਾ ਮੁਹਾਵਰਾ ਵੀ ਇਹ ਸੈਸ ਦਾ ਨਹੀਂ ਹੁੰਦੇ ਨੇ ਮੈਂ ਤਾਂ ਸਿਆਣੇ ਨਹੀਂ ਕਹਾਂਦਾ ਕਿ ਸੈਸ ਦਾ ਨਹੀਂ ਆਂਦੇ ਨੇ ਕਿ ਸਾਡੇ ਬਜ਼ੁਰਗ ਕਹਿੰਦੇ ਨੇ ਕਿ ਵੀ ਉਹ ਖਸਮਾਬਾਦ ਸਾਵਣ ਤੇ ਰਾਈਆਂ ਤੇ ਜਦੋਂ ਇੱਕ ਚੀਜ਼ ਪਈ ਰਵੇ ਫਿਰ ਵਕਤ ਦੀਆਂ ਦੇ ਰਹਿਣ ਤੇ ਹਾਂ ਕੀ ਬਾਤ ਹੈ ਇਸ ਵਹੀ ਗੱਲ ਹੈ ਤੇ ਇਸ ਗੁਰਦੁਆਰਾ ਜਦੋਂ ਤੁਸੀਂ ਆਏ ਉਦੋਂ ਵੇਖਿਆ ਹੋਵੇਗਾ ਕਿ ਬੜਾ ਖੂਬਸੂਰਤ ਵੀ ਹੋਵੇਗਾ ਜਦੋਂ ਤੁਹਾਡੇ ਦੋਸਤ ਮੈਂ ਜਿੰਦਰਾ ਵੀ ਮੈਂ ਜਿਵੇਂ ਪਾਕਿਸਤਾਨੀ ਛਣ ਬਣਾ ਨਾ ਉਹਨੂੰ ਦਿਨ ਦਿਨ ਸਾਦਾ ਸਾਡੇ ਮਸਾਲਾ ਬਾਪੇ ਦੀ ਭਜਾਈ ਠੀਕ ਹਾਂਜੀ ਇਹ ਉਹ ਲੋਕ ਜਿਹੜੇ ਸੰਭਣਿਆ ਉਹ ਗੋਲਦਾਰੇ ਕੈਂਪ ਹਰੇ ਇਹ ਸਾਡੇ ਮੁਸਲਮਾਨਾਂ ਉਹ ਉਹ ਪੂਰ ਪਿੱਛੇ ਭਜੇਗਾ ਪੱਠਾ ਬਾਹਰ ਹੂੰ ਹੂੰ ਉਹ ਯਾਨੀ ਕਿ ਉਹ ਤੋਂ ਕੈਂਪ ਸਨ ਆ ਤੇ ਜਿਹੜਾ ਨਾ ਕਿ ਬੜੀ ਫਿਰ ਇਹ ਦੱਸਦੇ ਨੇ ਕਿ ਇਸ ਪਿੰਡ ਦੇ ਵਿੱਚ ਜਿਹੜਾ ਨਾ ਕਿ ਚੰਦ ਘਾਰ ਜਿਹੜੇ ਸਨ ਨਾ ਉਹ ਪੱਕੇ ਸਨ ਪਹਿਲੋ ਜਿਹੜਾ ਨਾ ਕਿ ਕੱਚੇ ਹੀ ਹੁੰਦੇ ਸਨ ਆਵੇ ਜੀ ਬਿਰਲਾ ਮਾਜਲ ਹਾਂਜੀ ਇਸ ਤਰ੍ਹਾਂ ਹੀ ਗੱਲ ਜਿਹੜਾ ਪੁਰਾਣਾ ਪਿੰਡ ਸੀ ਨਾ ਉਹਨੇ ਜੋ ਪਾ ਦੇ ਪੱਕੇ ਕਰ ਦिए ਇਹ ਜਿਹੜਾ ਸਾਰਾ ਨਾਲ ਕੱਚੇ ਸੀ ਉਸ ਤੋਂ ਬਾਅਦ ਜਿਵੇਂ ਜਿਵੇਂ ਅੱਲਾਹ ਨੇ ਦਿੱਤਾ ਜਿਵੇਂ ਬੜ ਬਾਲ ਬਚਾ ਲੈ ਪਾਲਦਾ ਗਿਆ ਜਦੋਂ ਇਹ ਬੇਬੂ ਕੇ ਪਾਲ ਕੱਜਾ ਫੜਨਾ ਪਿਆ ਜੋ ਮਰ ਵੀ ਉਹ ਫਿਰ ਪੱਕੇ ਬਣਾਏ ਠੀਕ ਹੋ ਗਿਆ ਹਾਂਜੀ ਜੇ ਗੱਲ ਕਰੀਏ ਨੰਬਰਦਾਰੀਆਂ ਦੀ ਤੇ ਇਹਦੇ ਇਸ ਪਿੰਡ ਦੇ ਵਿੱਚ ਤਿੰਨ ਨੰਬਰਦਾਰੀਆਂ ਸਨ 747 ਤੋਂ ਹਾਂਜੀ ਬਾਬਾ ਮੁਹੰਦੀਨ ਬਾਬਾ ਬੇਲਾ ਕੰ। ਤੇ ਬਾਬਾ ਲਾਲਿਆ ਅਸਮਲ ਦੇ ਪੇਰਾਂ ਕੀ। ਹਲ ਕੀਤੀ ਜਾਵੇ ਨੰਬਰਦਾਰੀਆਂ ਦੀ ਤੇ ਇਹ ਸਨ 47 ਤੋਂ ਪਹਿਲੇ ਜਿਹੜਾ ਨਾ ਕਿ ਜੀ ਤਿੰਨ ਨੰਬਰਦਾਰੀਆਂ ਇਸ ਪਿੰਡ ਦੇ ਵਿੱਚ ਸਨ ਜਿਨ੍ਹਾਂ ਦੇ ਵਿੱਚੋਂ ਇੱਕ ਨੰਬਰਦਾਰੀ ਅਜੀਤ ਸਿੰਘ ਕੋਲੇ ਸਰ ਬਾਕੀਆਂ ਦੇ ਨਾਮ ਜਿਹੜਾ ਨਾ ਕਿ ਮੈਨੂੰ ਯਾਦ ਨਹੀਂ ਦੇ ਜਾਂ ਮੈਨੂੰ ਜਿਹੜਾ ਨਾ ਕਿ ਨਹੀਂ ਲੱਭੇ ਬਾਕੀ ਕੋਈ ਵੀਰ ਜਿਹੜਾ ਨਾ ਕਿ ਇਸ ਪਿੰਡ ਦਾ ਹੋਵੇ ਜ਼ਰੂਰ ਆਪ ਤਾਂ ਕਰਿਆ ਜੇ ਬਾਇਓ ਦੇ ਵਿੱਚ ਨੰਬਰ ਦਿੱਤਾ ਹੋਇਆ ਵਾ ਸਕਰੀਨ ਤੇ ਵੀ ਤੁਹਾਨੂੰ ਨੰਬਰ ਚੱਲਦਾ ਹੋਵੇ ਦਾ ਔਰ ਦੂਸਰਾ ਇੱਕ ਵਾਕ ਇਸ ਚੀਜ਼ ਨਾਲ ਜੁੜਿਆ ਕਿ ਸਰਦਾਰ ਸ਼ੇਰ ਸਿੰਘ ਜਿਹੜੇ ਕਿ ਇਸ ਪਿੰਡ ਦੇ ਵਿੱਚ ਸਨ ਔਰ ਬੜੇ ਜਿਹੜਾ ਨਾ ਕਿ ਜ਼ਗੀਰਦਾਰ ਸਨ ਕਾਫੀ ਪਹਿਲੀ ਸੀ ਉਹਨਾਂ ਦੀ ਤੇ 47 ਤੋਂ ਬਾਅਦ ਜਦੋਂ ਉਹਨਾਂ ਨੂੰ ਪਰਮਿਟ ਮਿਲਦਾ ਤੇ ਆਪਦਾ ਘਰ ਜਾਂ ਆਪਦਾ ਪਿੰਡ ਵੇਖਣ ਆਉਂਦੇ ਨੇ ਤੇ ਇੱਥੇ ਬੈਠੇ ਬੰਦੇ ਜਿਹੜੇ ਨਾ ਕਿ ਪੁੱਛਦੇ ਨੇ ਕਿ ਸਰਦਾਰ ਜੀ ਕੋਈ ਗੱਲ ਹੀ ਦੱਸੋ ਤੇ ਉਹਨਾਂ ਇਹ ਗੱਲ ਕੀਤੀ ਕਿ ਗੱਲ ਉਹ ਹੁੰਦੀ ਹੈ ਜਿਹੜੀ ਹੱਦ ਬੀਤੀ ਹੋਵੇ ਜਾਂ ਜਿਹੜੀ ਬੰਦਾ ਦਾ ਗੱਲ ਨਾਲ ਵਾਹ ਪਿਆ ਹੋਵੇ ਵਾਹ ਪਿਆ ਗੱਲ ਦੇਖੀ ਹਾਂ ਤੇ ਉਹਨਾਂ ਪੁੱਛਿਆ ਵੀ ਦੱਸੋ ਫਿਰ ਉਹਨਾਂ ਕਹਿੰਦਾ ਕਿ ਮੈਂ ਫਿਰ ਹੱਦ ਬੀਤੀ ਸੀ ਤੁਹਾਡੇ ਨਾਲ ਕਾਨਾ ਵਾਂ ਕਿ ਜਦੋਂ ਮੈਂ ਇੱਥੋਂ ਢੋਲਣ ਤੋਂ ਆਦੇ ਪਿੰਡ ਦੇ ਵਿੱਚੋਂ ਆਦੇ ਖੂਦੇ ਜਾਨਾ ਸਨ ਤੇ ਮੇਰੇ ਹੱਥ ਦੇ ਵਿੱਚ ਪਾਣੀ ਵਾਲਾ ਡੋਲ ਹੁੰਦਾ ਸੀ ਤੇ ਮੈਂ ਦੋ ਕਦਮ ਹੀ ਨਾ ਟੋਣਾ ਦੋ ਦੋ ਲਾਂਘਾ ਭੰਨੀਆਂ ਤੇ ਕੋਈ ਨਾ ਕੋਈ ਆ ਜਾਣਾ ਕਿ ਸਰਦਾਰ ਜੀ ਆ ਸਾਨੂੰ ਜਿਹੜਾ ਨਾ ਕਿ ਡੋਲ ਦੇ ਦਿਓ ਤੇ ਨਾਲ ਉਹਨੇ ਟੁਰ ਪੈਣਾ ਤੇ ਮੈਨੂੰ ਚੰਦ ਕਰਮਾ ਵੀ ਜਿਹੜੀਆਂ ਨਾ ਉਹ ਡੋਲ ਚੁੱਕਨ ਨਹੀਂ ਦਿੰਦੇ ਤੇ ਉਦੋਂ ਮੈਂ ਧਾਰਾਂ ਕੱਢ ਕੇ ਡੰਗਰਾਂ ਦੀ ਜਦੋਂ ਵਾਪਸ ਡੋਲ ਦੇ ਵਿੱਚ ਉਸੇ ਜੇ ਦੁੱਧ ਲੈ ਕੇ ਆਣਾ ਤੇ ਰਾਹ ਦੇ ਵਿੱਚ ਕੋਈ ਵੀਰ ਭਰਾ ਜਾਂ ਪਿੰਡ ਦਾ ਜਿਹੜਾ ਨਾ ਕਿ ਵਾਸੀ ਜੀ ਹੁੰਦਾ ਵੀ ਚੌਰੀ ਸਾਹਿਬ ਲੱਗੇ ਆਂਦੇ ਨੇ ਜਾਂ ਸਰਦਾਰ ਸਾਹਿਬ ਲੱਗੇ ਆਂਦੇ ਨੇ ਤੇ ਇਹ ਜਿਹੜਾ ਨਾ ਕਿ ਦੁੱਧ ਲੈ ਕੇ ਆਪ ਜਾ ਰਹੇ ਤੇ ਉਹਨਾਂ ਹੱਥ 'ਚ ਜਿਹੜਾ ਨਾ ਕਿ ਡੋਲ ਕਰ ਲੈਣਾ ਕਿ ਸਰਦਾਰ ਜੀ ਤੁਸੀਂ ਚੱਲੋ ਤੇ ਅਸੀਂ ਇਹ ਨਾਲ ਲੈ ਕੇ ਆਣੇ 47 ਦੀ ਵੰਡ ਹੋਈ ਤੇ ਜਿੱਥੇ ਉਹਨਾਂ ਦੀ ਪਹਿਲੀ ਆਈ ਤੇ ਉਤੋਂ ਦੇ ਹਾਲਾਤ ਉਹਨੇ ਦੱਸਿਆ ਵੀ ਇਹ ਤੋਂ ਅੱਧ ਤੋਂ ਵੀ ਤੀਸਰਾ ਹਿੱਸਾ ਜਿਹੜਾ ਨਾ ਸਾਨੂੰ ਪਹਿਲੀ ਦਾ ਆਇਆ ਤੇ ਪਹਿਲੀ ਵਗਦੀ ਪਈਏ ਤੇ ਮੈਨੂੰ ਉਹਨੇ ਕਹੇ ਵੀ ਸਰਦਾਰ ਜੀ ਤੁਹਾਡੀ ਪਹਿਲੀ ਵਾਨੀ ਤੇ ਚਾਰੇ ਨਾਲ 20 ਫੜ ਲਿਓ ਕਹਿੰਦਾ ਤੋੜਾਂ ਮੰਨਦਾ ਜਿਹੜਾ ਨਾ ਕਿ ਸਵਾ ਮੰਨਦਾ ਮੈਂ ਚੁੱਕਿਆ ਤੇ ਕਦੀ ਸਿਰ ਤੇ ਭਾਰ ਚੁੱਕਣ ਦੀ ਆਦਤ ਨਹੀਂ ਸੀ ਪਿੰਡੋ ਜਿਹੜਾ ਨਾ ਕਿ ਕੋ ਦੋ ਮੀਲ ਜਾਣਾ ਸੀ ਕਿ ਥੋੜਾ ਜਿਹਾ ਪੰਦ ਜਾ ਕੇ ਮੈਂ ਥੱਕ ਗਿਆ ਤੇ ਮੈਂ ਪੁਹਾ ਕੇ ਤੋੜਾਂ ਮਾਰਿਆ ਤੇ ਮੈਂ ਆਖਿਆ ਵੀ ਵੇਖਿਆ ਆਸੇ ਪਾਸੇ ਕਿ ਵੀ ਕੋਈ ਆਂਦਾ ਚੁਕਾਨ ਵਾਸਤੇ ਤੇ ਫੜਨ ਦੀ ਬਜਾਏ ਕੋਈ ਚੁੱਕਣ ਵਾਲਾ ਨਹੀਂ ਸੀ ਚੁਕਾਨ ਵਾਲਾ ਕੋਈ ਨਹੀਂ ਕਿ ਵੀ ਮੈਨੂੰ ਚੁਕਾਈ ਦਵੇ ਇਹ ਵਕਤ ਦੀ ਹੇਰ ਫੇਰ ਹੁੰਦੀ ਏ ਸਿਆਣਿਆਂ ਦੀਆਂ ਗੱਲਾਂ ਜਿਹੜੀਆਂ ਹੁੰਦੀਆਂ ਨਾ ਉਹ ਸਿਆਣੇ ਕਹਿੰਦੇ ਨੇ ਕਿ ਵੀ ਇਹ ਵਕਤ ਦਾ ਪਤਾ ਨਹੀਂ ਚੱਲਦਾ ਉਹ 2 ਸਾਲ ਪਹਿਲੇ ਉਹ ਸਰਦਾਰ ਜਿੰਨੂੰ ਕੋਈ ਖਾਲੀ ਡੋਲ ਨਹੀਂ ਚੁਕਣ ਦਿੰਦਾ ਤੇ ਉਹ 2 ਸਾਲਾਂ ਬਾਅਦ ਜਦੋਂ ਉੱਜੜ ਕੇ ਉਸ ਪਾਸੇ ਗਿਆ ਤੇ ਉਹ ਜਿਹੜਾ ਨਾ ਕਿ ਜਨਾਬ ਵਾਲੀ ਜਿਹੜਾ ਨਾ ਕਿ ਸਿਰ ਤੇ ਚੁਕਾਨ ਵਾਲਾ ਰਖਾਣ ਵਾਲਾ ਪੰਡ ਕੋਈ ਨਾ ਹੋਇਆ ਇਹ ਵਕਤ ਚੱਲਦਾ ਹੀ ਰਹਿੰਦਾ ਹੈ ਇਸੇ ਤਰ੍ਹਾਂ 47 ਦਾ ਜਦੋਂ ਭਾਣਾ ਵਰਤਿਆ ਤਾਰੀਖ ਨੇ ਜਿਹੜਾ ਨਾ ਕਿ ਪਲਟਾ ਖਾਦਾ ਉਧਰੋਂ ਵੀ ਬੜੇ ਘਰ ਇਸ ਤਰ੍ਹਾਂ ਦੇ ਜਿਹੜੇ ਉੱਜੜ ਕੇ ਆਏ ਜਿਨ੍ਹਾਂ ਦਾ ਬੜਾ ਕੁਝ ਉਧਰ ਰਹਿ ਗਿਆ ਤੇ ਇਧਰ ਜਿਹੜਾ ਨਾ ਕਿ ਵੀ ਕੁਝ ਵੀ ਨਾ ਮਿਲਿਆ ਤੇ ਇਧਰੋਂ ਵੀ ਕਈ ਐਸੇ ਸਰਦਾਰ ਗਏ ਕਿ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਖਾਣੀ ਬੜੀ ਮੁਸ਼ਕਲ ਹੋ ਗਈ ਵੇਖੋ ਜਦੋਂ ਜਾੜਾ ਪੈਂਦਾ ਪਾਰਟੀਸ਼ਨ ਹੋਈ ਤੇ ਇਹਨੂੰ ਕਿਹਾ ਹੀ ਜਾੜੇ ਦਾ ਨਾਮ ਹੈ ਗਦਰ ਦਾ ਨਾਮ ਹੈ ਜੇ ਜਿਹੜਾ ਨਾ ਕਿ ਉਹ ਐਸੇ ਐਸੇ ਪਾਣਾ ਵਰਤਿਆ ਐਸੇ ਐਸੇ ਦੁੱਖ ਭਰੀਆਂ ਕਹਾਣੀਆਂ ਸਾਹਮਣੇ ਆਈਆਂ ਕਿ ਜਿਨ੍ਹਾਂ ਦਾ ਕੋਈ ਸਾਨੀ ਕੋਈ ਨਹੀਂ ਅੱਜ ਵੀ 80 ਸਾਲ 82 ਸਾਲ ਬਾਅਦ ਵੀ ਲੋਕ ਜਿਹੜਾ ਨਾ ਉਸ ਵਕਤ ਨੂੰ ਚੇਤਾ ਕਰਕੇ ਰਹੁੰਦੇ ਨੇ ਤੇ ਬਲਕਿ ਅਸੀਂ ਜਦੋਂ ਸੁਣ ਲਈ ਦੀਆਂ ਐਵੇਂ ਦੀਆਂ ਗੱਲਾਂ ਤੇ ਜਿਹੜਾ ਨਾ ਕਿ ਦਿਲ ਜਿਹੜਾ ਨਾ ਕਿ ਰੋਂਦਾ ਕਿ ਕਾਸ਼ ਜਿਹੜਾ ਨਾ ਕਿ ਐਵੇਂ ਦਾ ਕੋਈ ਵਾਕਿਆ ਨਾ ਹੁੰਦਾ ਕਿਸੇ ਦਾ ਘਰ ਕਿਸੇ ਤੋਂ ਛੁੱਟਦਾ ਨਾ ਤੇ ਇਹ ਪਾਣਾ ਵਰਤਣਾ ਹੀ ਸੀ ਇਹ ਤਰੀਖ ਦਾ ਇੱਕ ਹਿੱਸਾ ਬੰਨਣਾ ਹੀ ਸੀ ਤੇ ਅੱਜ ਵੀ ਇਹ ਪੰਜਾਬ ਆਵੇਂ ਅਲੱਗ-ਅਲੱਗ ਹੋ ਗਿਆ ਲੇਕਿਨ ਅੱਜ ਵੀ ਉਹਨੂੰ ਚੜਦਾ ਪੰਜਾਬ ਕਹਿੰਦੇ ਤੇ ਇਹਨੂੰ ਲੈਂਦਾ ਪੰਜਾਬ ਕਹਿੰਦੇ ਨੇ ਅੱਜ ਵੀ ਨਾ ਉਧਰਲੇ ਪਾਸੋਂ ਮੁਹਬਤ ਘੱਟ ਹੋਈ ਤੇ ਨਾ ਚਾਣ ਵਾਲੇ ਇੱਧਰ ਘੱਟ ਹੋਏ ਨੇ ਅੱਜ ਵੀ ਸਰਦਾਰ ਪਿਆਰ ਦੇ ਨਾਲ ਇਸ ਪੰਜਾਬ ਨੂੰ ਯਾਦ ਕਰਦੇ ਨੇ ਤੇ ਇੱਧਰਲੇ ਜਦੋਂ ਵੀ ਕੋਈ ਸਰਦਾਰ ਪਿੰਡ ਦੇ ਵਿੱਚ ਆਉਂਦਾ ਤੇ ਪੂਰਾ ਜਿਹੜਾ ਨਾ ਕਿ ਪਿੰਡion ਦੇ ਮਗਰ ਹੁੰਦਾ ਕਿ ਜੀ ਸਰਦਾਰ ਜੀ ਕੋ ਤੁਹਾਡੀ ਖਿਦਮਤ ਕਰੀਏ ਇਹ ਵਕਤ ਦੀ ਜਿਹੜੀ ਇਹਨਾਂ ਮਾਰ ਸੀ ਕਿ علیحدਾ ਹੋਣਾ ਪਿਆ ਬਾਕੀ ਪੰਜਾਬੀ ਤੇ ਜ਼ਬਾਨ ਜਿਹੜੀ ਮਾਂ ਬੋਲੀ ਸੀ ਉਹਨੇ 80 ਸਾਲ ਵੀ ਹੋ ਗਏ ਬਾਰਡਰ ਵੀ ਬਣ ਕੇ ਲਕੀਰਾਂ ਵੀ ਖਿੱਚੀਆਂ ਗਈਆਂ ਇੱਕ ਦੂਸਰੇ ਤੋਂ ਦੂਰ ਨਹੀਂ ਹੋਏ ਇੱਥੇ ਜਿਹੜਾ ਪਿੰਡ 47 ਤੋਂ ਪਹਿਲੇ ਜਿਹੜਾ ਨਾ ਕਿ ਨਹਿਰ ਤਾਂ ਹੈ ਸੀ ਪਾਣੀ ਤਾਂ ਇਹਦੇ ਕੋ ਖੂਹ ਵੀ ਹੈ ਸਨ ਜਿੰਨਾ ਜਨਾਬ ਜਿਹੜੇ ਤੁਸੀਂ ਦੱਸਿਆ ਸਾਰੇ ਖੂਹ ਸੀ ਅੱਛਾ ਅੱਛਾ ਕਿਹੜੇ ਕਿਹੜੇ ਖੂਹ ਸਨ ਜਿਹੜੇ ਤੁਹਾਨੂੰ ਯਾਦ ਹੋਣ ਇੱਕ ਖੂਹ ਜੀ ਨਾਮ ਬਹਿਣਾ ਨਾਨੂੰ ਵਾਲਾ ਨਾਨੂੰ ਸਿਆ ਨਾਨੂੰ ਸਿਆ ਨਾਨੂੰ ਸਿਆ ਅੱਛਾ ਅੱਛਾ ਅੱਛੇ ਅੱਗੇ ਆ ਗਏ ਜਨਾਬ ਵੰਗਾ ਸੰਗਰ ਬੰਗਰ ਸੰਗਰ ਬੰਗਾ ਸੰਗਰ ਬੰਗਾ ਸੰਗਰ ਅੱਛਾ ਅੱਛਾ ਅੱਗੇ ਆ ਜਾਂਦਾ ਜੀ ਨਾਮ ਇਹਨਾ ਕਸਰਾ ਕਸ ਕਸਾ ਸਿਆ ਹੂੰ ਉਹ ਤੋਂ ਬਹੀ ਨੂੰ ਜੋ ਉਹ ਸ਼ਾਮ ਸਿੰਘ ਅੰਡਲਾ ਠੀਕ ਜਿੱਥੇ ਅਸੀਂ ਬੈਠੇ ਹਾਂ ਹੂੰ ਉਹ ਥੱਲੇ ਆ ਜਾਂਦਾ ਗਾਰੀ ਬੜਦਾ ਹੂੰ ਉਹ ਲੱਗਿਆ ਜਾਂਦਾ ਇਹਨਾਂ ਟਿੰਨ ਫੇਰਾ ਗਿਆ ਠੀਕ ਉਹ ਨੰਬਰਦਾਰ ਸੀ ਉਹ ਵੀ ਸਿੱਖ ਸੀ ਅੱਛਾ ਆਪੂ ਵਾਹਦਾ ਅੱਛਾ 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 ਅੱਗੇ ਆ ਗਿਆ ਜੀ ਇਧਰ ਇਹਨਾ ਵਾਹ ਆ ਹੂੰ ਵਾਸਿਆ ਸੀ ਹਾਂ ਨਾ ਦੇ ਨਾਲ ਹੀ ਆਪ ਮੁਟਤ ਆਦਰਾ ਦੇ ਆਖੂ ਪੁੱਤਰ ਠੀਕ ਹੋ ਗਿਆ ਅੱਗੇ ਆ ਗਿਆ ਲਾਲਾ ਸਿਆ ਠੀਕ ਹੋ ਗਿਆ ਬੰਨੇ ਅੱਗੇ ਆ ਗਿਆ ਚੌਲਸੀ ਸਿੱਖ ਸੀ ਕਿੰਨਾ ਤੁਸੀਂ ਨਾ ਬਣਦੇ ਉਹਦੀ ਆ ਹੇਰਜ਼ਨੀਟ ਰਿਵਾਈ ਪਾਰਸੀ ਬਹਿਣਾ ਚੌਵੀਆ ਆਲਾ ਹਾਂ ਹਾਂ ਤੇ ਬਹਿਣਾ ਚੌ ਚੌਲਸੀ ਆਮ ਇਹ ਲਾਲੇ ਵਾਲਾ ਤੇ ਸ਼ੇਰ ਸਿੰਘ ਸ਼ੇਰ ਜੀ ਇੱਕ ਉਹ ਤਿੰਨ ਉਂਦੇ ਸੀ ਠੀਕ ਜੀ ਮਾਰਾ ਵਾਲਾ ਉਹ ਗੇ ਖੋਹਦਾ ਹੁੰਦੇ ਪੂਰੀ ਇਹ ਸਾਰੀ ਹੁਣੀ ਅੱਛਾ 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 ਇਥੇ ਨਾ ਮਲਤਾਨ ਦੇ ਰਹਿਣ ਵਾਲੇ ਸਨ ਉਹਨਾਂ ਦਾ ਵੀ ਬੜਾ ਰਕਬਾ ਸੀ ਤੇ ਸਭ ਤੋਂ ਜ਼ਿਆਦਾ ਰਕਬਾ ਤਾਂ ਉਹ ਮਲਤਾਨੀਆਂ ਦਾ ਵਜਦਾ ਸੀ ਉਹ ਪਹਿਲੀ ਆਪ ਨਹੀਂ ਸੀਵਾਦੇ ਉਹ ਜਿਹੜਾ ਨਾ ਕਿ ਮਜ਼ਾਰਾ ਤਾਂ ਪਹਿਲੀ ਉਹ ਆਦੇ ਸਨ ਉਹਨਾਂ ਦਾ ਕੋਈ ਪਤਾ ਹੋਵੇ ਉਹ ਜਨਾਬ ਜੁਤੀ ਚਿੱਤੀ ਸੀ ਨਾ ਉਹਦੇ ਬੰਦੇ ਜੀ ਜੁਤੀ ਚਿੱਤੀ ਆ ਸਟੇਸ਼ਨ ਨਾਲ ਸੁਣਦੀ अच्छा अच्छा ये रखो बा उनगा स्टेशनੋਂ ਪਾਰ ਹੀ ਜਿੱਦੇ ਨੇ ਤੁਸੀਂ ਗੱਲ ਪਕਾਉਂਦੇ ਉਹ ਟਰੋਲਾਂ ਚ ਮੰਡੀ ਚ ਨਹੀਂ ਸੀ ਹਾਂ ਹਾਂ ਉਹ ਟੇਸ਼ਨੋਂ ਪਾਰ ਇਹਨਾਂ ਰੱਖਵਾ ਹਾਂ ਹਾਂ ਆ ਟਰੋਲਾਂ ਟੇਸ਼ਨ ਨਹੀਂ ਹਾਂਜੀ ਹਾਂਜੀ ਇਹਦੇ ਜਾਈਏ ਮੇਰੇ ਕੁੜੀਆਂ ਨੂੰ ਹਾਂਜੀ ਤੇ ਨਾਰ ਵੇਚ ਤੇ ਟੇਸ਼ਨ ਦੇ ਸੰਨ ਜਿਹੜਾ ਰੱਖਵਾ ਸੀ ਉਹ ਕੱਚੇ ਪੱਕੇ ਨਾਰ ਸੈਂ ਅੱਛਾ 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 ਇਹਨਾਂ ਰੱਖਵਾ ਸੀ ਇਹਨਾਂ ਰੱਖਵਾ ਸੀ ਠੀਕ ਯੂਪੀਜੀਪੀ ਵਾਇਦਾ ਦੇ ਵੱਡੇ ਗਏ ਚਲੇ ਉਹ ਕੱਦਾ ਇੱਥੇ ਰਿਆ ਸੀ ਠੀਕ ਜੇ ਉਹ ਵੀ ਗਵਾ ਗੂ ਗਿਆ ਹਾਂ ਹਾਂ ਜੀ ਦੋਸਤੋ ਇਸ ਪਿੰਡ ਦੇ ਹਵਾਲੇ ਦੇ ਨਾਲ ਇੱਕ ਨਾ ਬੜੀ ਇੱਕ ਅਜੀਬ ਜਿਹੀ ਰਵਾਇਤ ਜਿਹੜੀ ਹੈ ਨਾ ਜੁੜੀ ਹੈ ਜਿਹੜੀ ਕਿ ਸੱਚੀ ਵੀ ਹੈ ਔਰ ਪੱਕੀ ਵੀ ਹੈ ਉਹ ਤੁਹਾਡੇ گوش-ਗੁਵਾਰ ਕਰਨੇ ਆ ਇਸ ਪਿੰਡ ਦੇ ਵਿੱਚ ਭਾਈ ਸਾਹਿਬ ਸਨ ਹਾਂ ਭਾਈ ਸਾਹਿਬ ਦੇ ਬਾਰੇ ਇਹ ਕਿਹਾ ਜਾਂਦਾ ਲੋਕ ਦੱਸਦੇ ਨੇ ਬਜ਼ੁਰਗ ਦੱਸਦੇ ਨੇ ਕਿ ਉਹ ਐਡੇ ਪ੍ਰੇਸ਼ਕਾਰ ਸਨ ਵੈਸੇ ਤਾਂ ਉਹ ਬੱਚਿਆਂ ਨੂੰ ਜਿਹੜਾ ਨਾ ਸਿੱਖੀਜ਼ਮ ਯਾਨੀ ਕਿ ਸਿੱਖੀ ਸਿਖਾਉਂਦੇ ਸਨ ਅ ਬੱਚਿਆਂ ਨੂੰ ਪੜਾਦੇ ਸਨ ਸਿੱਖ ਦਾ ਜਿਹੜਾ ਮਜ਼ਬਦ ਸੀ ਸਿੱਖਾ ਦਾ ਉਹ ਸਿਖਾਦੇ ਸਨ ਉਹਨਾਂ ਦੇ ਬਾਰੇ ਇਹ ਕਿਹਾ ਜਾਂਦਾ ਕਿ ਮਸ਼ਹੂਰ ਹੈ ਕਿ ਉਹਨਾਂ ਪਾਰਟੀਸ਼ਨ ਤੋਂ ਪਹਿਲੇ ਹੀ ਦੱਸ ਦਿੱਤਾ ਸੀ ਕਿ ਇਹ ਜਿਹੜਾ ਢੋਲਣ ਠਾੜ ਪਿੰਡ ਇਹ ਪਾਕਿਸਤਾਨ ਦੇ ਵਿੱਚ ਆਇਆ ਦਾ ਇਸ ਚੜਦੇ ਪੰਜਾਬ ਦੇ ਵਿੱਚ ਆਇਆ ਦਾ ਜਾਂ ਲਹਿੰਦੇ ਪੰਜਾਬ ਦੇ ਵਿੱਚ ਆਵੇ ਦਾ ਉਹਦੇ ਬਾਰੇ ਜਦੋਂ ਆਣ ਕੇ ਜਿਹੜਾ ਨਾ ਕਿ ਉਹ ਉਹਨੂੰ ਪੁੱਛਦੇ ਨੇ ਬੰਦੇ ਸਰਦਾਰ ਪੁੱਛਦੇ ਨੇ ਇਸ ਪਿੰਡ ਵਾਲੇ ਪੁੱਛਦੇ ਨੇ ਕਿ ਇਹ ਰੌਲਾ ਪਿਆ ਹੋਇਆ ਕਿ ਪਾਰਟੀਸ਼ਨ ਹੋ ਰਹੀ ਏ ਇਹ ਤੋਂ ਨਨ ਕਿਹੜੇ ਪਾਸੇ ਜਾਏ ਦਾ ਤੇ ਉਹਨਾਂ ਕਹਾਂਗੇ ਜੀ ਫਿਰ ਠੀਕ ਹੈ ਇਹ ਕਿਹੜਾ ਔਖਾ ਕੰਮ ਹੈ ਲਿਆਓ ਜਿਹੜਾ ਨਾ ਕਿ ਦੀਵਾ ਦੱਸਦੇ ਨੇ ਉਹ ਦੀਵਾ ਲੈ ਕੇ ਆਏ ਉਹਨਾਂ ਕਹਾਂਗੇ ਜੀ ਦੀਵਾ ਆ ਗਿਆ ਜੀ ਉਹਨਾਂ ਕਹਾਂਗੇ ਦੋ ਦੀਵੇ ਲੈ ਕੇ ਆਓ ਦੋ ਦੀਵੇ ਆ ਜਾਂਦੇ ਨੇ ਫਿਰ ਉਹਨਾਂ ਕਹਾਂਗੇ ਰੂਈ ਵੀ ਲੈ ਕੇ ਆਓ ਰੂਈ ਵੀ ਆਦੀ ਏ ਤੇ ਤੇਲ ਸਰੋਂ ਦਾ ਵੀ ਆਉਂਦਾ ਇੱਕੋ ਜਿਹਾ ਤੇਲ ਪਾ ਕੇ ਇੱਕੋ ਜਿਹਾ ਜਿਹੜਾ ਨਾ ਕਿ ਚਰਾਗ ਜਿਹੜਾ ਜਗਾ ਕੇ ਤੇ ਇੱਕ ਪਾਸੇ ਕਹਿੰਦੇ ਜੀ ਆਹ ਪਾਕਿਸਤਾਨ ਵਾਲਾ ਪਾਸਾ ਯਾਨੀ ਲੈਂਦਾ ਪੰਜਾਬ ਏ ਇਹ ਚੜਦਾ ਪੰਜਾਬ ਏ ਤੇ ਜਿਹੜਾ ਦੀਵਾ ਪਹਿਲੇ ਬੁਝ ਗਿਆ ਉਹ ਇਧਰੋਂ ਖਤਮ ਹੋ ਜਾਇਦਾ ਤੇ ਜਿਹੜਾ ਲਹਿੰਦੇ ਪੰਜਾਬ ਦਾ ਦੀਵਾ ਸੀ ਉਹ ਜਗਦਾ ਰਿਹਾ ਤੇ ਚੜ੍ਹਦੇ ਪੰਜਾਬ ਵਾਲਾ ਦੀਵਾ ਜਿਹੜਾ ਨਾ ਉਸ ਦੀਵੇ ਤੋਂ ਪਹਿਲੇ ਬੁਝ ਗਿਆ ਤੇ ਉਹ ਬਾਬਾ ਜੀ ਨੇ ਕਹਿ ਦਿੱਤਾ ਉਹ ਬਜ਼ੁਰਗ ਨੇ ਕਹਿ ਦਿੱਤਾ ਕਿ ਇਹ ਹਿੱਸਾ ਜਿਹੜਾ ਨਾ ਇਹ ਲਹਿੰਦੇ ਪੰਜਾਬ ਦੇ ਵਿੱਚ ਆਵੇ ਦਾ ਫਿਰ ਤਾਰੀਖ ਜਿਹੜੀ ਦੱਸਦੀ ਏ ਕਿ ਵਾਕਿਆ ਹੀ ਇੰਜ ਹੋਇਆ ਇਹ ਉਹ ਬਜ਼ੁਰਗ ਸਨ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਜਿਹੜਾ ਨਾ ਇਸ ਢੋਲਨ ਠਾੜ ਦੇ ਵਿੱਚ ਜੰਗਲ ਪਾਣੀ ਤੱਕ ਨਹੀਂ ਕੀਤਾ ਇਹਦੀ ਹਦੂਦ ਦੇ ਵਿੱਚੋਂ ਬਾਹਰ ਜਾ ਕੇ ਇਹਨਾਂ ਉਹ ਗੁਰਦੁਆਰੇ ਦਾ ਜਾਂ ਇਹਨਾਂ ਇਸ ਪਿੰਡ ਦਾ ਅਦਬ ਕਰਦੇ ਸੀ ਕਿ ਬਾਹਰ ਜਾ ਕੇ ਜਿਹੜਾ ਨਾ ਕਿ ਉਹ ਅ ਅ ਜੰਗਲ ਪਾਣੀ ਕਰਦੇ ਸੀ ਜਾਂ ਮਾਸ਼ਰੂਮ ਕਰਦੇ ਸਨ ਔਰ ਸਾਰੀ ਉਮਰ ਜਿਹੜੀ ਨਾ ਉਹਨਾਂ ਨੇ ਨਜ਼ਰ ਉਠਾ ਕੇ ਨਹੀਂ ਵੇਖਿਆ ਇੱਕ ਸੱਚਾ ਵਾਕਿਆ ਸੀ ਜਿਹੜਾ ਕਿ ਇੱਥੋਂ ਦੇ ਹੀ ਬਜ਼ੁਰਗਾਂ ਦੀ ਜ਼ੁਬਾਨੀ ਤੁਹਾਨੂੰ ਦੱਸ ਰਹੇ ਆ ਤੇ ਇਹ ਇਹ ਵਾਕਿਆ ਤੁਹਾਡੇ ਨਾਲ ਸਾਂਝਾ ਕੀਤਾ। ਬਾਈ ਇੱਕ ਵਾਰ ਇਸ ਪਿੰਡ ਦੇ ਵਿੱਚ ਮੁਸਲਮਾਨਾਂ ਦੇ ਨਾਲ-ਨਾਲ ਅ ਸਿੱਖਾਂ ਦੇ ਨਾਲ-ਨਾਲ ਸਰਦਾਰਾਂ ਦੇ ਨਾਲ-ਨਾਲ ਜਿਹੜੇ ਅ ਸੀ ਉਹ ਆਪਣਾ ਕਹਿ ਲੋ ਕਿ ਖੱਤਰੀ ਵੀ ਸਨ, Hindu ਮਜ਼ਰਬ ਦੇ ਵੀ ਲੋਕ ਸਨ ਜਿੰਦੇ ਵਿੱਚ ਗੰਗਾ ਸੀ, ਜਿੰਦੇ ਵਿੱਚ ਪ੍ਰੀਤ ਸੀ, ਜਿੰਦੇ ਵਿੱਚ ਜਿਹੜੇ ਹੋਰ ਜਿਹੜੇ ਨਾਮ ਲੈ ਜਾਂਦੇ ਨੇ ਗੰਗਾ, ਕਾਸ਼ੀਨਾਥ ਤੇ ਜਿਹੜਾ ਨਾ ਕਿ ਇਵੇਂ ਦੇ ਨਾਮ ਲੈ ਜਾਂਦੇ ਨੇ, ਤਕਰੀਬਨ 6 ਤੋਂ 7 ਘਰ ਜਿਹੜੇ ਨੇ ਨਾ ਉਹ ਖਤਰੀਆਂ ਦੇ ਵੀ ਸਨ ਇਹ ਜਿਹੜੇ ਨਾ ਕਿ ਸਾਰੀ ਦਾਸਤਾਨ ਤੁਹਾਡੇ ਨਾਲ ਸਾਂਝੀ ਕੀਤੀ ਹੈ ਮੈਨੂੰ ਉਮੀਦ ਹੈ ਕਿ ਤੁਹਾਨੂੰ ਪਸੰਦ ਆਈ ਹੋਵੇ ਦੋਸਤੋ ਇਹ ਗੱਲ ਤਾਂ ਤੁਹਾਡੇ ਨਾਲ ਸਾਂਝੀ ਕੀਤੀ ਕਿ ਇਹ ਪਿੰਡ ਸਰਦਾਰਾਂ ਦਾ ਸੀ ਅਕਸਰੀਅਤ ਸਰਦਾਰਾਂ ਦੀ ਸੀ ਇਹਦੇ ਵਿੱਚ ਮੁਸਲਮਾਨ ਵੀ ਸਨ ਪੰਜ-ਸੱਤ ਘਾਰ ਖਤਰੀਆਂ ਦੇ ਵੀ ਸਨ ਤੇ ਫਿਰ ਦੋ ਮਸਜਿਦਾਂ ਵੀ ਸਨ ਤਿੰਨ ਗੁਰਦੁਵਾਰੇ ਵੀ ਸਨ ਜਿਨ੍ਹਾਂ ਦੇ ਵਿੱਚ ਇੱਕ ਗੁਰਦੁਵਾਰਾ ਜਿਹੜਾ ਦਾ ਕੋ ਠੀਕ ਸੀ ਹੁੰਦਾ ਜੀ ਇਬਾਦਤ ਹੁੰਦੀ ਸੀ ਬਾਕੀ ਜਿਹੜੇ ਨਾ ਠਾਕਰ ਦਵਾਰੇ ਜਾਂ ਸੰਤ ਜਿਹੜੇ ਨੇ ਇੱਕ ਬਾਗ ਦੇ ਵਿੱਚ ਇੱਕ ਜਿਹੜਾ ਗੁਰਦੁਵਾਰਾ ਸੀ ਸ਼ਾਇਦ ਅੱਜ ਉਹ ਹੈ ਕਿ ਨਹੀਂ ਨਹੀਂ ਹੈ ਖਤਮ ਹੋ ਗਿਆ ਹਾਂ ਜੀ ਤੇ ਉਸ ਹਵਾਲੇ ਦੇ ਨਾਲ ਇੱਕ ਗੱਲ ਕਰਦਾ ਜਾਵਾਂ ਇੱਥੇ ਗੁਰਦੁਵਾਰੇ ਕਿੱਥੇ ਆ ਬਣਾ ਆਪਣੇ ਆਪ ਬੁੱਟੇ ਬੈਠੇ ਨੇ ਅੱਛਾ ਅੱਛਾ ਇਹ ਬਾਗ ਬਾਗ ਹੁੰਦਾ ਇਹਦੇ ਵਿੱਚ ਬਾਗ ਸੀ ਆੜ ਬੁੱਟਾ ਸੀ ਇੱਥੇ ਵਾਹ ਕੀ ਬਾਤ ਹੈ ਔਰ ਇਹ ਜਿਹੜਾ ਪਿੰਡ ਸੀ ਦੇ ਵਿੱਚ ਜਿੱਦੋਂ ਦੋ ਮਸਜਿਦਾਂ ਸਨ ਉਹਨਾਂ ਮਸਜਿਦਾਂ ਦੇ ਵਿੱਚ ਇੱਕ ਮੀਆਂ ਜਮਾਲਦੀਨ ਦੀ ਮਸਜਿਦ ਸੀ ਜਿੱਦੇ ਵਿੱਚ ਬਾਹਰ ਚਾਰ ਭਾਈ ਦਾਕੇ ਖੁਤਬਾ ਸੁਣਦੇ ਹੁੰਦੇ ਸੀ ਸਰਦਾਰ ਤੇ ਨਾਲ ਹਫਾਜ਼ਤ ਕਰਦੇ ਹੁੰਦੇ ਸੀ ਮੀਆਂ ਦੀ ਔਰ ਐਸਾ ਬੀਆਂ ਜਿਹਨੂੰ ਘੋੜੀ ਦਿੱਤੀ ਹੋਈ ਸੀ ਦੋ ਮੱਝਾਂ ਦਿੱਤੀਆਂ ਹੋਈਆਂ ਸਨ ਔਰ ਕਿਉਂਕਿ ਮੁਸਲਮਾਨ ਗਰੀਬ ਸਨ ਇੱਥੋਂ ਦੇ ਲੋਕ ਜਿਹੜੇ ਮਜ਼ਾਰੇ ਸਨ ਤੇ ਉਹ Eid ਵਾਲੇ ਦਿਨ ਰੋਜ਼ਿਆਂ ਤੋਂ ਬਾਅਦ ਦੋ ਦੋ ਸਿਰ ਕਣਕ ਲੈ ਆਣੀ ਲੇਕਿਨ ਹਰ ਸਰਦਾਰ ਨੇ ਆਪ ਦਾ ਜਿਹੜਾ ਨਾ ਕਿ ਉਹ ਗੱਲਾਂ ਖੋਲਿਆ ਹੁੰਦਾ ਸੀ ਮੀਆਂ ਸਾਹਿਬ ਆਸੇ ਕਿ ਮੁਸਲਮਾਨਾਂ ਨੂੰ ਜਿਹੜਾ ਨਾ ਕਿ ਜੀ ਇਹ ਈਦ ਬਣਾਉਂਦੇ ਫੇ ਤੇ ਇਹਨਾਂ ਨੂੰ ਕਣਕ ਇਹਨਾਂ ਦੇ ਖਰਚੇ ਔਰ ਇਹਨਾਂ ਦੀ ਤਨਖਾਹ ਵੀ ਮੈਂ ਇੱਕ ਹੋਰ ਗੱਲ ਵੀ ਇਸ ਵਾਕਿਆ ਦੇ ਨਾਲ ਸਾਂਝੀ ਕਰਦਾ ਜਾਵਾਂ ਕਿ ਇੱਕ ਇੱਕ ਸਿੱਖ ਸਰਦਾਰ ਨੇ ਬੈਠੇ ਨੇ ਹਾਂ ਜੀ ਆ ਮੈਂ ਉਹ ਜਮਾਲ ਸਿਆਣੀ ਜੀ ਸਾਡੇ ਇੱਥੇ ਉਹ ਮੰਦੀਦਾ ਕੇ ਬੰਦਾ ਹਾਂ ਹਾਂ ਵੱਡੇ ਬੰਦੇ ਕਰਨਾ ਕਰਦੇ ਔਰ ਇੱਕ ਹੋਰ ਵਾਕਿਆ ਦੇ ਨਾਲ ਜੁੜਿਆ ਹੈ ਕਿ ਇੱਕ ਸਿੱਖ ਸਰਦਾਰ ਨੇ ਨਾ ਮੁਲਾਜ਼ਮ ਰੱਖਿਆ ਸੀ ਮੁਸਲਮਾਨ ਜਦੋਂ ਰੋਜ਼ਿਆਂ ਦਾ ਮਹੀਨਾ ਆਂਦਾ ਸੀ ਨਾ ਜੀ ਉਦੋਂ ਉਹਨੂੰ ਛੁੱਟੀ ਦੇ ਦਿੰਦਾ ਸੀ ਰੋਜ਼ੇ ਰੱਖ ਕੇ ਰੋਜ਼ੇ ਰੱਖ ਆਪ ਦੀ ਤਨਖਾਹ ਆਪ ਦਾ ਘਿਓ ਆਪ ਦਾ ਜੋ ਵੀ ਮਤਲਬ ਤੇਨੀ ਜ਼ਰੂਰ ਹੈ ਦੇ ਨੇ ਇੱਥੋਂ ਲੈ ਜਾ ਜਿੰਨੇ ਚੀਜ਼ ਜਿੰਨੇ ਚੀਜ਼ ਇਹ ਨਾ ਕਰ ਦੇ ਉਹ ਉਹਨਾਂ ਜਿਹੜਾ ਨਾ ਇਹ ਪਿਆਰ ਮੁਹੱਬਤ ਸੀ ਪਾਰਟੀਸ਼ਨ ਦਪਹਿਲ ਉਹ ਹੀ ਤਾਂ ਦੇ ਦਿੰਦਾ ਸੀ ਹਾਂ ਔਰ ਕੰਮ ਨਹੀਂ ਸੀ ਕਰਾਂ ਦਾ ਵੱਡੀ ਤਾਂ ਗੱਲ ਹੈ ਨਾ ਵੇਖੋ ਅੱਜ ਮੁਸਲਮਾਨਾਂ ਦੇ ਵਿੱਚ ਵੀ ਐਸੇ ਘਰ ਨੇ ਜਿਹੜੇ ਮੁਲਾਜ਼ਮ ਤੇ ਜਿਹੜਾ ਨਾ ਕਿ ਆਂਦੇ ਰੋਜ਼ਾ ਰੱਖੇ ਇਲਾਦ ਵਾਸਤੇ ਰੱਖੇ ਸਾਡੇ ਜਨਾਬ ਜਿਹੜੇ ਉਹ ਨੇ ਨਾ ਉਹ ਸੇਖਾ ਖਾਣੇ ਹਾਂਜੀ ਬਾਕੀ ਸਾਡੇ ਮੁਸਲਮਾਨ ਉਹ ਨਹੀਂ ਕਰ ਸਕਦੇ ਨੌਕਰੀ ਜਨਾਬ ਹੁਣ ਵੀ ਰੋਜ਼ੀ ਆਨੇ ਪੈਣਾ ਉਹਨਾਂ ਆਰਸ਼ਾ ਸਸਤੀ ਕਰਦੇ ਨੇ ਤੇ ਸਾਡੇ ਆਲਾ ਬਈ ਨਾ ਗੇੜਾ ਬਾਦ ਹਾਂਜੀ ਲੋ ਜੀ ਇਹ ਧਿਆਸਤਾਨ ਸੀ ਪਿਆਰ ਦੀ ਮੁਹੱਬਤ ਦੀ ਪਾਰਟੀਸ਼ਨ ਦੀ ਦੁੱਖ ਭਰੀ ਅਨਟੋਲਡ ਸਟੋਰੀ ਸੀ ਇਸ ਪਿੰਡ ਦੀ ਜਿਹੜੀ ਤੁਹਾਡੇ ਨਾਲ ਸਾਂਝੀ ਕੀਤੀ ਇਸ ਵੀਡੀਓ ਦੇ ਵਿੱਚ ਖਸੂਸੀ ਤਾਵਨ ਜਿਹੜਾ ਨਾ ਕਿ ਮੇਰੇ ਨਾਲ ਭਾਈ ਸਰੀ ਨੇ ਕੀਤਾ ਵੀਡੀਓ ਦੇ ਵਿੱਚ ਤੁਹਾਨੂੰ ਨਜ਼ਰ ਆਂਦੇ ਉਸਾਮਾ ਭਾਈ ਨੇ ਖਾਸ ਕਰ ਜਿਹੜਾ ਨਾ ਮੁਹਬਤ ਬਖਸ਼ੀ ਉਹਨਾਂ ਦੇ ਤਾਵਨ ਨਾਲੇ ਤੁਹਾਡੇ ਤੱਕ ਵੀਡੀਓ ਪਹੁੰਚੀ ਏ ਬਾਇਓ ਦੇ ਵਿੱਚ ਨੰਬਰ ਦਿੱਤਾ ਹੋਇਆ ਜਿਸ ਵੀ ਨੇ ਆਪਣਾ ਪਿੰਡ ਵਖਾ ਲੈਣਾ ਹੋਵੇ ਲਖਾਣਾ ਹੋਵੇ ਜਾਂ ਕੋਈ ਐਸਾ ਓਵਰਸੀਜ਼ ਪਾਕਿਸਤਾਨੀ ਜਾਂ ਕੋਈ ਪੰਜਾਬੀ ਜਿਨੇ ਆਪਣਾ ਪਿੰਡ ਵੇਖਣਾ ਹੋਵੇ ਸਾਡੇ ਨਾਲ ਇਸ ਨੰਬਰ ਤੇ ਰਾਬਤਾ ਕਰ ਸਕਦਾ ਤੁਹਾਨੂੰ ਆਣ ਵਾਲੀ ਵੀਡੀਓ ਜਿਹੜੀ ਇਹਨਾਂ ਕਿ ਨਾਲ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ ਤਾਂ ਕਿ ਇਹ ਆਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਨਾਰਾ ਲਾਈਏ ਫਿਰ ਪੰਜਾਬ ਦਾ ਜੀਨੇ ਵਾਜ਼ੇ ਰਹੋਗੇ ਪੰਜਾਬ ਜਿੰਦਾਬਾਦ